ਚੰਗਾ ਭਲਾ ਪੰਜਾਬ 'ਚ ਜਿੰਨਾ ਕਾਨੂੰਨ ਵਿਵਸਥਾ ਸੀ, ਸਾਰੀਆਂ ਦੀ ਧੱਜੀਆਂ ਉੜੀਆਂ। ਅੱਜ ਲੁੱਟਾਂ ਖੋਹਾਂ, ਚੋਰੀਆਂ ਚਕੈਰੀਆਂ, ਡਕੈਤੀਆਂ, ਕਤਲ, ਗੈਂਗਸਟਰਾਂ ਦਾ ਰਾਜ। ਕੇਂਦਰ ਦੇ ਦਬਾਅ ਥੱਲੇ ਆ ਕੇ ਸਾਡਾ ਇਹ ਪਾਣੀ ਦੂਜੇ ਸੂਬਿਆਂ ਨੂੰ ਦੇ ਕੇ ਉੱਥੇ ਉਹਨਾਂ ਦੀ ਵੋਟਾਂ ਪੱਕੀਆਂ ਕਰਨ ਵਾਸਤੇ ਨੀਚੇ ਝਾੜੂ ਦੇ ਰਿਹਾ ਹੈ ਕਿ ਪੰਜਾਬ ਦਾ ਪਾਣੀ ਹਰਿਆਣੇ ਦੇ ਇੱਕ ਇੱਕ ਵੱਟ ਤਾਈਂ ਲਿਜਾਵਾਂਗੇ, ਚਾਰ ਮਹੀਨੇ 'ਚ ਸਾਡੀ ਸਰਕਾਰ ਬਣਾ ਦਿਓ। ਦੇਖੋ, ਇਹ ਕਿਸਾਨ ਵਿਰੋਧੀ ਸਰਕਾਰ ਹੈ। ਇਹ ਪੰਜਾਬ ਦੀ ਸੇਵਾ ਕਰਨ ਵਾਸਤੇ, ਪੰਜਾਬ ਨੂੰ ਮਾਰਨ ਵਾਸਤੇ ਇੱਥੇ ਆਈ ਹੈ ਝਾੜੂ ਨੂੰ। ਤੇ ਅਫਸੋਸ ਦੀ ਗੱਲ ਕਿ ਲੋਕਾਂ ਨੇ ਖੁਦ ਹੀ ਆਪ ਦੇ ਗਲੇ 'ਚ ਫੰਦਾ ਪਾ ਲਿਆ ਇਹਨਾਂ ਨੂੰ ਇੰਨੀ ਵੱਡੀ ਗਿਣਤੀ 'ਚ ਕਾਮਯਾਬ ਕਰਕੇ। ਅੱਜ ਜਿੱਥੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿਣ ਵਾਲੇ, ਇਹਨਾਂ ਦੀ ਬੇਈਮਾਨੀ ਤਾਂ ਦਿੱਲੀ ਮਾਡਲ 'ਚ ਆਹੀ ਪਤਾ ਲੱਗਿਆ, ਜਿਹਦਾ ਮੁੱਖ ਮੰਤਰੀ, ਸਿੱਖਿਆ ਮੰਤਰੀ, ਸਿਹਤ ਮੰਤਰੀ ਸਾਰੇ ਭ੍ਰਿਸ਼ਟਾਚਾਰ 'ਚ ਜੇਲ੍ਹ 'ਚ ਬੰਦ ਰਹੇ। ਤੇ ਉਹੀ ਸ਼ਰਾਬ ਦਾ ਘੁਟਾਲਾ ਜਦ ਇੱਥੇ ਕੀਤਾ, ਇਹਨੂੰ ਪਤਾ ਲੱਗਿਆ ਹੁਣ ਇਹਨੂੰ ਜੇਲ੍ਹ 'ਚ ਧੱਕਦਾ ਕੇਜਰੀਵਾਲ ਨੂੰ, ਅਗਲਾ ਨੰਬਰ ਮੇਰਾ। ਤੇ ਨਾਲ ਦੀ ਨਾਲ ਦਿੱਲੀ ਦੇ ਘੁੱਟਣੇ ਟੇਕ ਕੇ ਆਪਣੀ ਕੁਰਸੀ ਦੀ ਖਾਤਰ ਹੁਣ ਪੰਜਾਬ ਦੇ ਨਾਲ ਸਮਝੌਤੇ ਕਰਨ। ਪਹਿਲੇ ਸਹੁੰ ਚੱਕਣ ਸਾਰ ਅੱਧਾ ਪੰਜਾਬ ਅਮਿਤ ਸ਼ਾਹ ਦੇ ਹਵਾਲੇ ਕਰਕੇ ਬੀਐਸਐਫ ਦੇ ਹਵਾਲੇ ਕਰਤਾ ਸੀ। ਚੰਗਾ ਭਲਾ ਪੰਜਾਬ 'ਚ ਜਿੰਨਾ ਕਾਨੂੰਨ ਵਿਵਸਥਾ ਸੀ, ਸਾਰੀਆਂ ਦੀ ਧੱਜੀਆਂ ਉੜੀਆਂ। ਅੱਜ ਲੁੱਟਾਂ ਖੋਹਾਂ, ਚੋਰੀਆਂ ਚਕੈਰੀਆਂ, ਡਕੈਤੀਆਂ, ਕਤਲ, ਗੈਂਗਸਟਰਾਂ ਦਾ ਰਾਜ। ਭਾਵੇਂ ਅੱਧਾ ਪੰਜਾਬ ਕੇਂਦਰ ਤੇ ਇਹਨਾਂ ਦੇ ਅੰਡਰ, ਸੂਬੇ ਸਰਕਾਰ ਦੇ ਅੰਡਰ ਹੈ। ਹੁਣ ਤੁਸੀਂ ਦੇਖੋ, ਪੰਜਾਬ ਇੱਕ ਖੇਤਰੀ ਇਹੋ ਜਿਹਾ ਸੂਬਾ ਹੈ, ਖੇਤੀਬਾੜੀ ਸੂਬਾ, ਤੇ ਖੇਤੀ ਚੱਲਦੀ ਹੈ ਪਾਣੀ ਦੇ ਨਾਲ। ਜੇ ਪਾਣੀ ਹੈ ਤਾਂ ਖੇਤ ਨੇ, ਖੇਤ ਨੇ ਤਾਂ ਕਿਸਾਨ ਦੇ ਜੇਬ 'ਚ ਦੋ ਪੈਸੇ ਨੇ, ਦੋ ਪੈਸੇ ਨੇ ਤਾਂ ਉਹ ਰੋਟੀ ਖਾਂਦਾ ਹੈ। ਤੇ ਪਾਣੀ ਨਹੀਂ ਤਾਂ, ਪੀਣ ਦਾ ਪਾਣੀ ਨਹੀਂ ਤਾਂ ਖੇਤ ਦਾ ਪਾਣੀ ਕੀ ਬਚੂਗਾ? ਅੱਜ ਕੇਂਦਰ ਦੇ ਦਬਾਅ ਥੱਲੇ ਆ ਕੇ ਸਾਡਾ ਇਹ ਪਾਣੀ ਦੂਜੇ ਸੂਬਿਆਂ ਨੂੰ ਦੇ ਕੇ ਉੱਥੇ ਉਹਨਾਂ ਦੀ ਵੋਟਾਂ ਪੱਕੀਆਂ ਕਰਨ ਵਾਸਤੇ ਨਹਿਰੀ ਪਟਵਾਰੀਆਂ ਦੇ ਉੱਤੇ ਜ਼ੋਰ ਜ਼ਬਰ ਦੇ ਨਾਲ ਇਹਨਾਂ ਨੂੰ ਕਿਹਾ ਜਾ ਰਿਹਾ ਹੈ, ਤੁਸੀਂ ਦੱਸੋ ਕਿ ਪੰਜਾਬ ਦਾ ਪਾਣੀ ਜਿੱਥੇ ਪੰਜ ਫੀਸਦੀ ਉੱਥੇ ਨੱਬੇ ਲਿਖੋ, ਜਿੱਥੇ ਪੱਚੀ ਉੱਥੇ ਸੌ ਫੀਸਦੀ ਲਿਖੋ। ਇਹ ਕਾਗਜ਼ ਜਦ ਅਦਾਲਤ 'ਚ ਜਾਣਗੇ ਤੇ ਜਿਹੜਾ ਮੁੱਖ ਮੰਤਰੀ ਅਦਾਲਤ 'ਚ ਕਹਿ ਚੁੱਕੇ ਸਾਡਾ ਪਾਣੀ ਚੈੱਕ ਕਰ ਲਓ, ਜੇ ਪੂਰਾ ਹੈ ਤਾਂ ਨਹਿਰ ਬਣਾ ਦਿਓ, ਤੇ ਜਦ ਖੁਦ ਹੀ ਕਾਗਜ਼ ਦੇ ਦਿਖਾ ਰਿਹਾ ਕਿ ਪੂਰਾ ਹੈਗਾ ਤੇ ਅਦਾਲਤ ਨੇ ਤਾਂ ਕਹਿਣਾ ਬਣਾਓ। ਤੇ ਨਾਲ ਦੀ ਨਾਲ ਮੋਦੀ ਨੇ ਫੌਜ ਲਗਾ ਕੇ ਨਹਿਰ ਕੱਢ ਕੇ ਸਾਰਾ ਪਾਣੀ ਲੈ ਜਾਣਾ। ਤੇ ਜਿਸ ਦਿਨ ਪਾਣੀ ਚਲਾ ਗਿਆ, ਪੰਜਾਬ ਤਾਂ ਉਜੜ ਗਿਆ। ਹੁਣ ਇੱਕ ਪਾਸੇ ਗਾਰੰਟੀਆਂ ਹਰਿਆਣੇ 'ਚ ਝਾੜੂ ਦੇ ਰਿਹਾ ਹੈ ਕਿ ਪੰਜਾਬ ਦਾ ਪਾਣੀ ਹਰਿਆਣੇ ਦੇ ਇੱਕ ਇੱਕ ਵੱਟ ਤਾਈਂ ਲਿਜਾਵਾਂਗੇ, ਚਾਰ ਮਹੀਨੇ 'ਚ ਸਾਡੀ ਸਰਕਾਰ ਬਣਾ ਦਿਓ। ਦੂਜੇ ਪਾਸੇ ਐਸਵਾਈਐਲ ਦੀ ਨਹਿਰ ਦਾ ਟੱਕ ਕਾਂਗਰਸੀਆਂ ਨੇ ਲਾਇਆ ਸੀ ਤਾਂ ਸੱਠ ਸਾਲ ਤੋਂ ਇਹਨਾਂ ਦਾ ਜ਼ੋਰ ਰਿਹਾ ਕਿ ਪਾਣੀ ਲੈ ਕੇ ਚੱਲ। ਤੀਜੇ ਪਾਸੇ ਕੇਂਦਰ ਦੀ ਸਰਕਾਰ ਇਹਨਾਂ ਦੇ ਨਾਲ ਰਲ ਗਈ ਹੈਗੀ, ਲੈ ਕੇ ਜਾਓ ਪਾਣੀ। ਸੋ ਇਹ ਤਿੰਨੋਂ ਪਾਰਟੀਆਂ ਸਾਡਾ ਪਾਣੀ ਖੋਹਣ ਨੂੰ ਫਿਰਦੀਆਂ ਨੇ। ਕੱਲੇ akali dal ਹੈਗਾ ਜਿਹਨੂੰ ਨਾ ਹਰਿਆਣੇ ਦੀ ਪਰਵਾਹ, ਨਾ ਰਾਜਸਥਾਨ ਦੀ, ਨਾ ਦਿੱਲੀ ਦੀ, ਸਿਰਫ ਪੰਜਾਬ ਦੀ ਪਰਵਾਹ। ਇਹਨਾਂ ਦਾ ਮੈਨੀਫੈਸਟੋ ਦੇਖੋ, ਤਿੰਨੋਂ ਪਾਰਟੀਆਂ ਦੇ ਮੈਨੀਫੈਸਟੋ 'ਚ ਪੰਜਾਬ ਦਾ ਨਾਂ ਹੀ ਨਹੀਂ ਹੈ। ਪੰਜਾਬ ਦੇ akali dal ਦੇ ਮੈਨੀਫੈਸਟੋ ਸਿਰਫ ਪੰਜਾਬ ਦੀ ਗੱਲਾਂ ਹੋਣਗੀਆਂ ਕਿ ਨਾ ਕਦੇ ਕੋਈ ਨਹਿਰ ਬੱਲਾ ਬਣਾਉਣ ਦੇਵਾਂਗੇ, ਨਾ ਇੱਕ ਬੂੰਦ ਪਾਣੀ ਲਿਜਾਣ ਦੇਵਾਂਗੇ। ਤੇ ਜਿਹੜਾ ਕਿਸਾਨਾਂ ਦੀ ਬਾਂਹ ਬਾਦਲ ਸਾਹਿਬ ਨੇ ਫੜੀ ਸੀ, ਜਿਨ੍ਹਾਂ ਨੂੰ ਮੋਟਰਾਂ ਦੇ ਕਨੈਕਸ਼ਨ ਦਿੱਤੇ ਸੀ, ਮੋਟਰਾਂ ਦੇ ਬਿੱਲ ਮਾਫ ਕੀਤੇ ਸੀ, ਉਹਨਾਂ ਦੇ ਖਾਲ ਨਹਿਰਾਂ ਸੂਏ ਬਣਾਏ ਸੀ, ਲਿੰਕ ਸੜਕਾਂ ਬਣਾਈ, ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ, ਆ ਰਜਿਸਟਰੀਆਂ ਪਰਿਵਾਰਾਂ 'ਚ ਮੁਫਤ ਕਰਤੀਆਂ, ਉਹਨਾਂ ਨੇ ਮਾਮਲਾ ਵੀ ਮਾਫ ਕੀਤਾ ਸੀ ਤਾਂ ਕਿ ਕਿਸਾਨ ਦਾ ਹਰ ਤਰੀਕੇ ਦੇ ਨਾਲ ਮਦਦ ਕੀਤੀ ਜਾਏ ਕਿ ਇਹਦਾ ਬੋਝ ਘਟੇ ਤੇ ਇਹ ਦੋ ਪੈਸੇ ਕਮਾ ਸਕੇ। ਹੁਣ ਬੇਈਮਾਨ ਮੁੱਖ ਮੰਤਰੀ ਨੇ ਜਿੱਥੇ ਦੋ ਮਹੀਨੇ ਪਹਿਲੇ ਉਹ ਸਾਰੀ ਕਣਕ ਦੀ ਖਰੀਦ ਪੂੰਜੀਪਤੀਆਂ ਦੇ ਹੱਥ ਕਰਕੇ ਸਾਈਲੋਜ਼ ਨੂੰ ਦੇਤਾ ਸੀ, akali dal ਨੇ ਰੌਲਾ ਪਾਇਆ ਤਾਂ ਯੂ ਟਰਨ ਕੀਤਾ। ਹੁਣ ਦੋ ਦਿਨ ਪਹਿਲੇ ਇੱਕ ਨੋਟੀਫਿਕੇਸ਼ਨ ਕੱਢਤੀ ਕਿ ਪੰਜਾਬ ਦਾ ਮਾਮਲਾ ਵਸੂਲਿਆ ਜਾਏ, ਇੱਕ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਨਾਲ ਸਾਲ ਭਰ ਦਾ ਮੁਆਵਜ਼ਾ, ਇਹ ਮਾਮਲਾ ਹਜ਼ਾਰ ਰੁਪਏ ਪ੍ਰਤੀ ਏਕੜ ਕਿਸਾਨਾਂ ਤੋਂ ਵਸੂਲਿਆ ਜਾਏ। ਇਹ ਘੱਟ ਤੋਂ ਘੱਟ ਮੈਨੂੰ ਲੱਗਦਾ ਹੈ ਪੰਜ ਸੱਤ ਸੌ ਕਰੋੜ ਦਾ ਬੋਝ ਕਿਸਾਨਾਂ ਦੇ ਉੱਤੇ ਪੈ ਜਾਊਗਾ ਤੇ ਜੇ ਨਹੀਂ ਭਰਨਗੇ ਮਾਮਲਾ ਤੇ ਫਿਰ ਇਹਨਾਂ ਦੇ ਪਾਣੀ ਬੰਦ ਕਰ ਦਿੱਤਾ ਜਾਊਗਾ। ਹੁਣ ਇਹ ਕਿਸਾਨ ਦੇ ਅੱਗੇ ਹੀ ਜਿਹੜਾ ਨਹਿਰੀ ਪਾਣੀ 'ਚ ਨਿਰਭਰਤਾ ਸਾਰਾ ਛੋਟਾ ਕਿਸਾਨ ਹੈ ਜਿਹਦੇ ਕੋਲ ਮੋਟਰ ਨਹੀਂ ਹੈ, ਤੇ ਉਹ ਅੱਗੇ ਹੀ ਔਖਾ ਹੈਗਾ, ਅੱਗੇ ਹੀ ਖੁਦਕੁਸ਼ੀ ਕਰ ਰਿਹਾ ਹੈ ਵਿਚਾਰੇ ਦਾ ਬੁਰਾ। ਨਾ ਤੇ ਇਹਨਾਂ ਨੇ ਇੱਕ ਮੋਟਰ ਦਾ ਕਨੈਕਸ਼ਨ ਦਿੱਤਾ ਸੱਤ ਸਾਲਾਂ 'ਚ, ਜਿਹੜਾ ਅਸੀਂ ਮੁਫਤ ਵੰਡ ਗਏ ਸੀ, ਲੱਖਾਂ ਰੁਪਏ ਨਾਲ ਵੀ ਨਹੀਂ ਮਿਲਦਾ। ਨਾਲੇ ਉਹਦਾ ਨਹਿਰੀ ਪਾਣੀ ਵੀ ਸਾਰਾ ਦੂਜੇ ਸੂਬਿਆਂ ਨੂੰ ਦੇਣ ਦਿੱਤਾ, ਫਿਰ ਕਿਸਾਨ ਕਿੱਥੇ ਜਾਊਗਾ? ਅੱਜ ਮੈਂ ਬੇਨਤੀ ਕਰਦੀ ਹਾਂ, ਧੜੇਬੰਦੀ ਤੋਂ ਉੱਪਰ ਉੱਠ ਜਾਓ, ਪਾਰਟੀਬਾਜ਼ੀ ਤੋਂ ਉੱਪਰ ਉੱਠ ਜਾਓ। ਆਹ ਜਿਹੜਾ ਝਾੜੂ ਦਾ ਹੜ੍ਹ ਆਇਆ ਸੀ ਨਾ, ਇਸ ਹੜ੍ਹ ਨੇ ਸਾਰੇ ਪੰਜਾਬ ਭਰ ਨੂੰ ਡੁਬੋ ਛੱਡਿਆ। ਸਾਰੀ ਬਾਦਲ ਸਾਹਿਬ ਦੀ ਸਹੂਲਤਾਂ ਤੇ ਇਹਨਾਂ ਨੇ ਝਾੜੂ ਮਾਰਤਾ। ਤੁਹਾਡੇ ਕਾਰਡ ਵੀ ਕੱਟਤੇ, ਤੁਹਾਡੀ ਕਣਕ ਵੀ ਕੱਟਤੀ, ਪੈਨਸ਼ਨ, ਸ਼ਗਨ, ਉਹ ਤੁਹਾਡਾ ਬੱਚਿਆਂ ਦੀ ਸਾਈਕਲਾਂ, ਵਜ਼ੀਫੇ, ਮਕਾਨ ਦੇ ਘਰ, ਸਾਰਾ ਕੁਝ ਬੰਦ ਕਰ ਛੱਡਿਆ ਨਾ। ਮੋਟਰ ਦੇ ਕਨੈਕਸ਼ਨ ਵੀ ਬੰਦ, ਆਰ ਓ ਵੀ ਬੰਦ, ਸੇਵਾ ਕੇਂਦਰ ਵੀ ਬੰਦ, ਸਾਰਾ ਕੁਝ ਬੰਦ ਕਰ ਛੱਡਿਆ ਹੈ। ਇਹ ਹੜ੍ਹਾਂ 'ਚ ਪੰਜਾਬ ਨੂੰ ਰੋਲਤਾ। ਹੁਣ ਅਸਲੀ ਬਦਲਾਵ ਲੈ ਕੇ ਆਓ। ਜੇ ਪੰਜਾਬ ਨੂੰ ਬਚਾਉਣਾ ਹੈ ਤੇ ਝੂਠੀ ਪਾਰਟੀ, ਝੂਠੀ ਕਾਂਗਰਸ, ਘਰ ਘਰ ਨੌਕਰੀ, ਕਰਜ਼ਾ ਮਾਫੀ, ਗੁਟਕੇ ਦੇ ਸਾਹਿਬ ਦੀ ਸਹੁੰ ਖਾਣ ਵਾਲੇ, ਇਹਨਾਂ ਨੂੰ ਦਫਾ ਕਰੋ ਤੇ ਸੱਚੀ ਸੁੱਚੀ ਤਕੜੀ ਲੈ ਕੇ ਆਓ ਤਾਂ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ ਤੋਂ ਬਚ ਜਾਣ, ਪੰਜਾਬ ਦਾ ਪਾਣੀ ਬਚ ਜਾਏ ਤੇ ਤਾਕਤ ਸਾਨੂੰ ਦਿਓ ਤਾਂ ਕਿ ਤੁਹਾਡੇ ਹੱਕਾਂ ਵਾਸਤੇ ਉਹ ਦਿੱਲੀ ਦੇ ਸਾਹਮਣੇ ਅਸੀਂ ਲੜਨ ਜੋਗੇ ਹੋਈਏ। ਆਹ ਮੇਰੀ ਅਪੀਲ ਲੋਕਾਂ ਨੂੰ ਹੈ।